ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਦੋਸਤੋ ਤੁਹਾਨੂੰ ਪਤਾ ਹੀ ਹੈ ਕਿ ਊਨਾ ਗਗਰੇਟ ਅੰਬ ਤੋਂ ਸਵਾਨ ਨਦੀ ਦਾ ਤੁਸੀਂ ਦ੍ਰਿਸ਼ ਹੈ ਉਹ ਦੇਖ ਸਕਦੇ ਮੈਂ ਤੁਹਾਨੂੰ ਜੂਮ ਕਰਕੇ ਦਿਖਾਣਾ ਕਿ ਕਿਸ ਤਰ੍ਹਾਂ ਪੂਰਾ ਪਾਣੀ ਅਜੋਰਾ ਤੇ ਸਵੇਰ ਦੇ ਮੀਂਹ ਪੈ ਰਹੇ ਹੈ ਜੇ ਇੱਧਰ ਦੀ ਗੱਲ ਕਰੀਏ ਤਾਂ ਇੱਧਰ ਹਿਮਾਚਲ ਪ੍ਰਦੇਸ਼ ਊਨਾ ਗਗਰੇਟ ਅੰਬ ਤੋਂ ਪਾਣੀ ਆ ਰਿਹਾ ਹੈ ਉਸ ਤੋਂ ਬਾਅਦ ਇਹ ਪਾਣੀ ਇਕੱਠਾ ਹੁੰਦਾ ਹੋਇਆ ਆ ਜਿਹੜਾ ਪੁਲ ਹੈ ਐਲਗਰਾਮ ਪੁਲ ਜੋ ਕਿ ਟੁੱਟ ਜਿਸ ਦਾ ਕੰਮ ਚੱਲ ਰਿਹਾ ਹੈ ਆ ਆ ਔਰ ਸਾਹਮਣੇ ਮਾਤਾ ਨੈਣਾ ਦੇਵੀ ਇਧਰ ਜਿਹੜਾ ਪਾਣੀ ਦਾ ਵਿਸ਼ਾਲ ਰੂਪ ਹੈ ਤੁਸੀਂ ਉਹ ਦੇਖ ਸਕਦੇ ਹੋ ਦੂਰ ਤਰਾਡੇ ਤੱਕ ਜਿਹੜਾ ਪਾਣੀ ਦੀਆਂ ਆਵਾਜ਼ਾਂ ਨਜ਼ਰ ਆ ਰਹੀਆਂ ਹੈ ਸੋ ਇਹ ਪਾਣੀ ਅੱਗੇ ਜਿਸ ਤਰ੍ਹਾਂ ਅਨੰਦਪੁਰ ਸਾਹਿਬ ਬੁਰਜ ਪਤਣ ਉਸ ਤੋਂ ਬਾਅਦ ਬੇਲੇ ਰੋਪੜ ਤੱਕ ਇਹ ਪਾਣੀ ਗਾਂਹ ਲੁਧਿਆਣੇ ਤੱਕ ਜਿਹੜਾ ਗਾਂਹ ਪਟਿਆਲੇ ਤੱਕ ਜਾਂਦਾ ਹੈ ਸੋ ਦੋਸਤੋ ਵੀਡੀਓ ਬਣਾਉਣ ਦਾ ਇਹੀ ਮਕਸਦ ਹੈ ਕਿ ਮੇਰੇ ਵੀਰ ਜਿੰਨੇ ਵੀ ਸਵਾਨ ਨਦੀ ਦੇ ਲੱਗੇ ਹੈ ਜਾਂ ਬੇਲਿਆਂ ਵਿੱਚ ਹੈ ਜਾਂ ਜਿਨ੍ਹਾਂ ਦੀਆਂ ਮੱਝਾਂ ਹਨ ਜਾਂ ਘਰ ਹਨ ਕਿਰਪਾ ਕਰਕੇ ਕਿਉਂਕਿ ਪਾਣੀ ਦਾ ਜਿਹੜਾ ਵਹਾਅ ਹੈ ਉਹ ਜ਼ਿਆਦਾ ਹੈ ਤੇ ਪਾਣੀ ਵੱਧ ਰਿਹਾ ਹੈ ਸੋ ਆਪਣਾ ਧਿਆਨ ਰੱਖੋ ਸੋ ਆਨੰਦਪੁਰ ਸਾਹਿਬ ਤੋਂ ਕਲਮਾ ਨੰਗਲ ਰੋਡ ਤੋਂ ਐਲਗਰਾਪੋਰ ਸਪਾਲ ਸਿੰਘ ਪਾਲੀਕਾਨ ਪਰ ਖੂਹੀ